ਇਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਉਹਨਾਂ ਨੇ ਹਰ ਇੱਕ ਸਾਡੇ ਐਨਵਾਇਰਮੈਂਟ ਦੇ ਵਿੱਚ ਜੋ ਸਫਾਈ ਦੀ ਜੋ ਕਲਪਨਾ ਹੈ, ਉਹਨਾਂ ਨੇ ਪਹਿਲਾਂ ਹੀ ਕੀਤੀ ਸੀ। ਸੋ ਸਾਨੂੰ ਉਹਨਾਂ ਦੇ ਪਾਏ ਹੋਏ ਪਦ ਚਿੰਨ੍ਹਾਂ ਤੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਤੇ ਇੱਕ ਸ਼ਾਂਤੀ ਦਾ ਸੰਦੇਸ਼ ਔਰ ਆਪਸੀ ਭਾਈਚਾਰੇ ਦਾ ਜਿਹੜਾ ਸੰਦੇਸ਼ ਉਹਨਾਂ ਦੁਆਰਾ ਦਿੱਤਾ ਗਿਆ, ਅੱਜ ਉਸ ਸੰਦੇਸ਼ ਨੂੰ ਦੁਨੀਆ ਦੇ ਵਿੱਚ ਫੈਲਾਉਣ ਦੀ ਜ਼ਰੂਰਤ ਹੈ।
ਚਾਰੇ ਪਹਿਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਗੁਰੂ ਨਾਨਕ ਨੇ ਧਰਮ ਚਲਾਇਆ, ਹੋਰ ਨਾ ਕੋਈ ਸਕੇ ਚਲਾ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਆਓ ਸਾਰੇ ਜਣੇ ਰਲ ਕੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ।
ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਮਾਰਗ ਦੱਸਿਆ ਵਾ, ਕਿਰਤ ਕਰੋ ਔਰ ਵੰਡ ਕੇ ਛਕੋ ਔਰ ਜਨ ਜਿਹੜੀ ਆ ਆਮ ਮਾਨਵਤਾ ਦੀ ਸੇਵਾ ਹਰ ਇੱਕ ਦੇ ਕੰਮ ਆਓ ਔਰ ਸਮਾਜ ਦੇ ਵਿੱਚ ਪ੍ਰੇਮ ਪਿਆਰ ਜਿਹੜਾ ਵਾ ਆਪਾਂ ਵਧਾਈਏ, ਤਾਂ ਜੋ ਸਾਡੇ ਜਿਹੜਾ ਵਾ ਸਮਾਜ ਦਾ ਵੀ ਔਰ ਸ਼ਹਿਰ ਦਾ ਵੀ ਔਰ ਦੇਸ਼ ਦਾ ਵੀ ਜਿਹੜਾ ਵਾ ਵਿਕਾਸ ਹੋ ਸਕੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ, ਦੇਸ਼ ਭਰ ਵਾਸੀਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ।
ਧੰਨ ਗੁਰੂ ਨਾਨਕ, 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 ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸੋ ਸੰਗਤ ਜੀ, ਜਿੰਨੀ ਵੀ ਸੰਗਤ ਸਾਡੇ ਨਾਲ ਜੁੜੀ ਹੋਈ ਹੈ, ਤੁਹਾਨੂੰ ਪਾਲਕੀ ਸਾਹਿਬ ਦੇ ਦਰਸ਼ਨ ਕਰਵਾ ਰਹੇ ਆ। ਪਾਲਕੀ ਸਾਹਿਬ ਦੇ ਮੋਹਰੇ ਸਿੰਘ ਸਾਹਿਬ ਹੋਣਾਂ ਦਾ ਜਾ ਰਿਹਾ, ਪੰਜ ਪਿਆਰੇ ਸਾਡੇ ਜਾ ਰਹੇ ਨੇ। ਪਿੱਛੇ ਦੇਖ ਸਕਦੇ ਹੋ ਕਿ ਸੰਗਤਾਂ ਦੇ ਵਿੱਚ ਜਿੰਨਾ ਉਤਸ਼ਾਹ ਇਸ ਸਮੇਂ ਹੈਗਾ। ਸੋ ਪਾਵਨ ਪਾਲਕੀ 'ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਰਾਜੇ ਹੋਏ ਨੇ ਤੇ ਜਿਨ੍ਹਾਂ ਦੇ ਦਰਸ਼ਨ ਕਰਨ ਦੇ ਲਈ ਹਰ ਕੋਈ ਆ ਰਿਹਾ, ਕਿਉਂਕਿ ਅੱਜ ਇੱਕ ਬਹੁਤ ਵੱਡਾ ਦਿਹਾੜਾ ਹੈ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪਾਵਨ ਪ੍ਰਗਟ ਦਿਵਸ ਮਨਾਇਆ ਜਾ ਰਿਹਾ ਹੈ। ਫਗਵਾੜੇ ਵਿੱਚ ਬੜੇ ਧੂਮਧਾਮ ਨਾਲ ਜਿੰਨੇ ਸੰਗਤਾਂ ਦੇ ਨਾਲ ਨਾਲ ਜਿੰਨੇ ਚਾਹੇ ਉਹ ਸਿਆਸਤਦਾਨ ਹੋਣ, ਚਾਹੇ ਜੋ ਵੀ ਹੋਣ, ਸਾਰ ਕੋਈ ਆਪਣੇ ਆਪਣੇ ਤਰੀਕੇ ਨਾਲ ਗੁਰੂ ਸਾਹਿਬ ਨੂੰ ਨਮਨ ਕਰਨ ਆ ਰਿਹਾ। ਸੋ ਇਹ ਤੁਹਾਨੂੰ ਦਰਸ਼ਨ ਕਰਵਾ ਰਹੇ। ਸੋ ਜਿੰਨੇ ਵੀ ਲੋਕ ਨਾਲ ਜੁੜ ਰਹੇ ਨੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਿਓ, ਤਾਂ ਕਿ ਗੁਰੂ ਸਾਹਿਬ ਦਾ ਆਸ਼ੀਰਵਾਦ ਤੁਹਾਡੇ ਸਾਰਿਆਂ ਤੱਕ ਪਹੁੰਚੇ। ਸੋ ਜਿੰਨੇ ਵੀ ਲੋਕ ਘਰੇ ਬੈਠੇ ਨੇ, ਤੁਸੀਂ ਵੀ ਨਾਲ ਨਾਲ ਕਮੈਂਟ ਕਰਕੇ ਆਪਣੀ ਹਾਜ਼ਰੀ ਜ਼ਰੂਰ ਭਰੀ ਜਾਇਓ ਜੀ, ਕਿਉਂਕਿ ਜੇਕਰ ਤੁਸੀਂ ਕਿਸੇ ਕਾਰਨਵਸ਼ ਨਹੀਂ ਆ ਪਾਏ, ਤੁਸੀਂ ਆਫਿਸ ਬੈਠੇ ਹੋ, ਦਫ਼ਤਰ ਬੈਠੇ ਹੋ, ਘਰਾਂ 'ਚ ਬੈਠੇ ਹੋ, ਤਾਂ ਤੁਹਾਨੂੰ ਇਹ ਦਰਸ਼ਨ ਜਿਹੜੇ ਕਰਵਾ ਰਹੇ ਆ Saanjh Tv ਦੇ ਵੱਲੋਂ ਫਗਵਾੜਾ ਵਿਖੇ, ਜਿੱਥੇ ਕਿ ਅੱਜ ਗੁਰੂ ਸਾਹਿਬ ਦਾ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਅੱਜ ਨਗਰ ਕੀਰਤਨ, ਵਿਸ਼ਾਲ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ। ਸੋ ਐਮਪੀ ਸਾਹਿਬ ਪਹੁੰਚੇ ਨੇ ਅੱਜ ਇੱਥੇ ਨਗਰ ਕੀਰਤਨ। ਤੁਸੀਂ ਸਾਹਿਬ ਆਏ ਹੋ, ਗੁਰੂ ਸਾਹਿਬ ਦਾ ਅੱਜ ਜਨਮ ਦਿਹਾੜਾ ਹੀ ਬੜੇ ਵੱਡੇ ਪੱਧਰ ਤੇ ਦੇਸ਼ ਹੀ ਨਹੀਂ ਵਿਦੇਸ਼ਾਂ 'ਚ ਮਨਾਇਆ ਜਾਂਦਾ ਹੈ। ਫਗਵਾੜੇ 'ਚ ਤੁਸੀਂ ਆਏ ਹੋ, ਨਗਰ ਕੀਰਤਨ ਦੇਖ ਸਕਦੇ ਹੋ ਕਿ ਕਿੰਨੀ ਸੰਗਤ ਪਹੁੰਚੀ ਹੋਈ ਹੈ ਅੱਜ ਆਪਣੇ ਆਪਣੇ ਤਰੀਕੇ ਨਾਲ। ਤੁਸੀਂ ਕੀ ਕਹੋਗੇ ਜੀ ਅੱਜ?
ਸਤਿਗੁਰੂ ਨਾਨਕ ਪ੍ਰਗਟਿਓ ਮਿਟੀ ਧੁੰਦ ਜਗ ਚਾਨਣ ਹੋਆ। ਔਰ ਅੱਜ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਸਬੰਧ ਦੇ ਵਿੱਚ ਅਲੌਕਿਕ ਨਗਰ ਕੀਰਤਨ ਜਿਹੜਾ ਅੱਜ ਫਗਵਾੜਾ ਵਿਖੇ ਕੱਢਿਆ ਜਾ ਰਿਹਾ। ਔਰ ਜਿਸ ਤਰ੍ਹਾਂ ਤੁਸੀਂ ਦੱਸਿਆ ਹੈ ਕਿ ਸਾਰੀ ਪ੍ਰਬੰਧਕ ਕਮੇਟੀ ਨੂੰ ਜਿੱਥੇ ਬਹੁਤ-ਬਹੁਤ ਮੁਬਾਰਕਬਾਦ ਹੈ, ਉੱਥੇ ਸਾਰੀ ਸੰਗਤ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਵਧਾਈ ਦਿੰਦਾ ਔਰ ਸਾਰਿਆਂ ਦੇ ਵਿੱਚ ਬਹੁਤ ਵੱਡਾ ਜੋਸ਼ ਹੈ। ਔਰ ਅੱਜ ਸਭ ਤੋਂ ਵੱਡੀ ਜੇਕਰ ਕੋਈ ਜ਼ਰੂਰਤ ਹੈ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਜ਼ਰੂਰਤ ਹੈ। ਔਰ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸੈਂਕੜੇ ਸਾਲਾਂ ਪਹਿਲਾਂ ਹੀ ਭਵਿੱਖਬਾਣੀ ਕਰਤੀ ਸੀ। ਅੱਜ ਦੇ ਜੋ ਵਾਤਾਵਰਣ ਦੇ ਹਾਲਾਤ ਨੇ, ਉਸ ਵਾਤਾਵਰਣ ਨੂੰ ਬਿਹਤਰ ਕਰਨ ਦੇ ਲਈ ਪਹਿਲਾਂ ਭਵਿੱਖਬਾਣੀ ਕੀਤੀ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਉਹਨਾਂ ਨੇ ਹਰ ਇੱਕ ਸਾਡੇ ਐਨਵਾਇਰਮੈਂਟ ਦੇ ਵਿੱਚ ਜੋ ਸਫਾਈ ਦੀ ਜੋ ਕਲਪਨਾ ਹੈ, ਉਹਨਾਂ ਨੇ ਪਹਿਲਾਂ ਹੀ ਕੀਤੀ ਸੀ। ਸੋ ਸਾਨੂੰ ਉਹਨਾਂ ਦੇ ਪਾਏ ਹੋਏ ਪਦ ਚਿੰਨ੍ਹਾਂ ਤੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਚਾਹੀਦਾ ਤੇ ਇੱਕ ਸ਼ਾਂਤੀ ਦਾ ਸੰਦੇਸ਼ ਔਰ ਆਪਸੀ ਭਾਈਚਾਰੇ ਦਾ ਜਿਹੜਾ ਸੰਦੇਸ਼ ਉਹਨਾਂ ਦੁਆਰਾ ਦਿੱਤਾ ਗਿਆ, ਅੱਜ ਉਸ ਸੰਦੇਸ਼ ਨੂੰ ਦੁਨੀਆ ਦੇ ਵਿੱਚ ਫੈਲਾਉਣ ਦੀ ਜ਼ਰੂਰਤ ਹੈ।
ਸੋ ਸਾਡੇ ਨਾਲ ਜੋਗਿੰਦਰ ਮਾਨ ਜੀ ਵੀ ਨੇ। ਮਾਨ ਸਾਹਿਬ, ਤੁਸੀਂ ਕੀ ਕਹੋਗੇ ਅੱਜ ਦਿਹਾੜੇ ਤੇ, ਕਿਉਂਕਿ ਗੁਰੂ ਸਾਹਿਬ ਦੀ ਸਿੱਖਿਆਵਾਂ ਤੋਂ ਹਰ ਕੋਈ ਸਿੱਖਦਾ ਹੈ, ਅੱਜ ਵੀ ਅਸੀਂ ਅੱਜ ਤੱਕ ਸਿੱਖਦੇ ਹਾਂ, ਕੀ ਕਹੋਗੇ ਜੀ?
ਗੁਰੂ ਨਾਨਕ ਇੱਕ ਐਸੇ ਗੁਰੂ ਨੇ ਜਿਸ ਨੇ ਕਿਹਾ ਸੀ, ਸ਼ੁੱਧ ਅਮਲਾਂ ਬਾਝੋਂ ਦੋਨੋਂ ਰੋਈ, ਦਰਗਾਹ ਅੰਦਰ ਲੈਣ ਨਾ ਢੋਈ। ਜਾਤ ਕਿਸਮ ਤੋਂ ਸਭ ਤੋਂ ਵੱਡੀ ਸੱਟ ਸੀ। ਮਾਨਸ ਕੀ ਜਾਤ ਸਭ ਏਕ ਹੀ ਪਛਾਨੋ। ਗੁਰੂ ਗੋਬਿੰਦ ਸਿੰਘ ਦੋ ਰਾਮ ਸੂਤ ਸੋਈ, ਪੂਜੋ ਨਮਾਜ਼ ਹੋਈ, ਮਾਨ ਸਭ ਏਕ ਪੈ ਨੇਕੋ ਪਰਮਾਏ। ਹਾਂ, ਉਹਨਾਂ ਨੇ ਉਸ ਵੇਲੇ ਦੇ ਹਿੰਦੂ ਔਰ ਮੁਸਲਿਮ ਸਮਾਜ ਨੂੰ ਦੋਨਾਂ ਨੂੰ ਰਿਜੈਕਟ ਕਰਕੇ ਕੋਈ ਵੀ ਧਰਮ ਦੀ ਨੀਤੀ ਨੂੰ ਠੀਕ ਤਰੀਕੇ ਨਾਲ ਨਹੀਂ ਮੰਨਦਾ। ਧਰਮ ਕੀ ਹੈ? ਇਹ it is a program, it's a philosophy ਕਿ ਸਾਰੇ ਇਨਸਾਨ ਇੱਕ ਨੇ, ਸਭ ਦੇ ਖੂਨ ਦਾ ਰੰਗ ਲਾਲ ਹੈ। ਚਾਰੇ ਪਹਿਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਗੁਰੂ ਨਾਨਕ ਨੇ ਧਰਮ ਚਲਾਇਆ, ਹੋਰ ਨਾ ਕੋਈ ਸਕੇ ਚਲਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਐਮਪੀ ਸਾਹਿਬ ਆਏ ਨੇ, ਬਹੁਤ ਬਹੁਤ ਧੰਨਵਾਦ, ਸੰਗਤਾਂ ਨੂੰ ਮਾਫ ਦਿੱਤੀ ਆ। ਮੈਂ ਉਹਨਾਂ ਦੀ ਆਮਦ ਦਾ ਵੀ ਧੰਨਵਾਦ ਕਰਦਾ ਔਰ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਦੀ ਵਿਸ਼ਵ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ।
ਸੋ ਨਗਰ ਕੀਰਤਨ ਦੇਖ ਸਕਦੇ ਹੋ ਵੀ ਜਿੰਨੇ ਵੀ ਸੰਗਤ ਆ ਹਰ ਇੱਕ ਪਹੁੰਚ ਰਹੀ ਹੈ, ਉਹ ਚਾਹੇ ਵੱਡੇ ਤੋਂ ਵੱਡਾ ਕੋਈ ਸਿਆਸੀ ਆਗੂ ਕਿਉਂ ਨਾ ਹੋਵੇ। ਮੈਡਮ ਹੁਣੇ ਸਾਡੇ ਕੋਲ ਪਹੁੰਚ ਰਹੇ। ਮੈਮ, ਤੁਸੀਂ ਅੱਜ ਇਸ ਸ਼ੁਭ ਦਿਹਾੜੇ ਤੇ ਕੀ ਕਹਿਣਾ ਚਾਹੋਗੇ ਜੀ, ਪਹੁੰਚੇ ਹੋ ਤੁਸੀਂ ਅੱਜ?
ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਆਓ ਸਾਰੇ ਜਣੇ ਰਲ ਕੇ ਗੁਰੂ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਔਰ ਆਪਣੇ ਜੀਵਨ ਨੂੰ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸਾਹਿਬ, ਅੱਜ ਤੁਸੀਂ ਆਏ ਜੀ ਇਸ ਸ਼ੁਭ ਦਿਹਾੜੇ ਤੇ, ਦੇਖ ਸਕਦੇ ਹੋ ਕਿ ਨਗਰ ਕੀਰਤਨ ਦੀ ਸੰਗਤਾਂ ਨੂੰ ਕਿੰਨਾ ਹਰਸ਼ੋ ਉਲਾਸ ਹੈ ਜੀ, ਕਿੰਨੇ ਖੁਸ਼ੀ ਨਾਲ ਪਹੁੰਚੀਆਂ ਨੇ ਸੰਗਤਾਂ।
ਬਹੁਤ ਬਹੁਤ
ਅੱਜ ਦਿਹਾੜੇ ਦਾ ਬੜੇ ਸਮੇਂ ਤੋਂ ਇੰਤਜ਼ਾਰ ਹੁੰਦਾ ਕਿ ਕਦੋਂ ਗੁਰੂ ਸਾਹਿਬ ਦਾ ਦਿਹਾੜਾ ਆਉਂਦਾ ਹੈ ਤੇ ਉਹਨਾਂ ਦੀ ਸਿੱਖਿਆਵਾਂ ਨੂੰ ਅਸੀਂ ਆਪਣੀ ਜ਼ਿੰਦਗੀ 'ਚ ਅਪਣਾਈਏ, ਸਿੱਖਿਆਵਾਂ ਨੂੰ ਲੈ ਕੇ ਜਿਹੜਾ ਮੰਨਿਆ ਜਾਂਦਾ ਜ਼ਿਆਦਾਤਰ।
ਬਿਲਕੁਲ। ਮੈਂ ਕਿਹਾ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਪਹਿਲਾਂ ਤਾਂ ਮੈਂ ਸਮੂਹ ਸੰਗਤ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਔਰ ਸਮੂਹ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜੋ ਗੁਰੂ ਨਾਨਕ ਦੇਵ ਜੀ ਨੇ ਆਪਾਂ ਨੂੰ ਮਾਰਗ ਦੱਸਿਆ ਵਾ, ਕਿਰਤ ਕਰੋ ਔਰ ਵੰਡ ਕੇ ਛਕੋ ਔਰ ਜਨ ਜਿਹੜੀ ਆ ਆਮ ਮਾਨਵਤਾ ਦੀ ਸੇਵਾ ਹਰ ਇੱਕ ਦੇ ਕੰਮ ਆਓ ਔਰ ਸਮਾਜ ਦੇ ਵਿੱਚ ਪ੍ਰੇਮ ਪਿਆਰ ਜਿਹੜਾ ਵਾ ਆਪਾਂ ਵਧਾਈਏ, ਤਾਂ ਜੋ ਸਾਡੇ ਜਿਹੜਾ ਵਾ ਸਮਾਜ ਦਾ ਵੀ ਔਰ ਸ਼ਹਿਰ ਦਾ ਵੀ ਔਰ ਦੇਸ਼ ਦਾ ਵੀ ਜਿਹੜਾ ਵਾ ਵਿਕਾਸ ਹੋ ਸਕੇ, ਤਰੱਕੀ ਹੋ ਸਕੇ। ਔਰ ਮੈਂ ਗੁਰੂ ਮਹਾਰਾਜ ਅੱਗੇ ਵੀ ਇਹ ਅਰਦਾਸ ਕਰਦਾ ਵੀ ਇਸੇ ਤਰ੍ਹਾਂ ਜਿਹੜਾ ਵਾ ਸਾਡੇ ਤੇ ਆਪਣਾ ਜਿਹੜਾ ਵਾ ਮਿਹਰ ਭਰਿਆ ਔਰ ਪਿਆਰ ਔਰ ਆਸ਼ੀਰਵਾਦ ਇੱਦਾਂ ਹੀ ਬਣਾਏ ਰੱਖਣ, ਤਾਂ ਜੋ ਆਪਾਂ ਹਰ ਸਾਲ ਇੱਦਾਂ ਹੀ ਗੁਰੂ ਮਹਾਰਾਜ ਦੇ ਜਿਹੜੇ ਆ ਜੋ ਵੀ ਧਾਰਮਿਕ ਕੰਮ ਆ, ਅਸੀਂ ਸਾਰੇ ਰਲ ਮਿਲ ਕੇ ਪਿਆਰ ਦੇ ਨਾਲ ਜਿਹੜਾ ਕਰਦੇ ਰਹੀਏ ਔਰ ਜਿਹੜੀ ਦੇਸ਼ ਦੀ ਸੇਵਾ ਵਾ ਅਸੀਂ ਉਹ ਵੀ ਜਿਹੜੀ ਆ ਕਰਦੇ ਰਹੀਏ। ਅਸੀਂ ਫੇਰ ਸਾਰਿਆਂ ਨੂੰ, ਸਮੂਹ ਸੰਗਤ ਨੂੰ ਲੱਖ ਲੱਖ ਇਸ ਪੁਰਬ ਦੀਆਂ ਵਧਾਈਆਂ ਦਿੰਦੇ ਹਾਂ।
ਅੱਜ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਿਹਾ ਜੀ, ਨਗਰ ਕੀਰਤਨ ਆਪਾਂ ਕੱਢ ਰਹੇ ਹਾਂ ਫਗਵਾੜਾ ਵਿੱਚ, ਦੇਖ ਸਕਦੇ ਹੋ। ਕੀ ਕਹਿਣਾ ਚਾਹੋਗੇ ਅੱਜ ਦਿਨ ਤੇ ਜੀ?
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਗਮਨ ਪੁਰਬ ਗੁਰਦੁਆਰਾ ਸਿੰਘ ਸਭਾ ਨਿੰਮਾਂਵਾਲੀ ਰੋਡ ਵਿਖੇ ਬੜੀ ਧੂਮਧਾਮ ਨਾਲ 5 ਨਵੰਬਰ ਨੂੰ ਮਨਾਇਆ ਜਾ ਰਹੇ ਹਨ। ਉਸੇ ਸਬੰਧ ਦੇ ਵਿੱਚ ਅੱਜ ਨਗਰ ਕੀਰਤਨ ਜੋ ਹੈ ਉਹ ਆਰੰਭ ਹੋਣ ਜਾ ਰਿਹਾ ਹੈ। ਸਾਰੀਆਂ ਸੰਗਤਾਂ ਜਿਹੜੇ ਹਨ, ਰਾਜਸਿਕ, ਧਾਰਮਿਕ, ਸਾਰੇ ਸਮਾਜਿਕ ਵਿਅਕਤੀ ਪਹੁੰਚੇ ਹਨ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਸਾਰੇ ਅਖੀਰ ਤੱਕ ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜ ਕੇ ਨਗਰ ਕੀਰਤਨ ਵਿੱਚ ਸ਼ਾਮਲ ਰਹਿਣ। ਇਹ ਨਾ ਹੋਵੇ ਕਿ ਅੱਧ ਦੇ ਵਿੱਚੋਂ ਸੰਗਤ ਨਿਕਲ ਜਾਵੇ। ਸੰਗਤਾਂ ਸਾਰੀਆਂ ਜਿਹੜੀਆਂ ਉਹ ਗੁਰੂ ਨਾਨਕ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸਾਰੇ ਗੁਰੂ ਨਾਨਕ ਨਾਲ ਚੱਲਣ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਾਂਗਾ ਕਿ ਵੱਧ ਚੜ੍ਹ ਕੇ ਗੁਰੂ ਨਾਨਕ ਪਾਤਸ਼ਾਹ ਦੇ ਨਗਰ ਵਿੱਚ ਸ਼ਾਮਲ ਹੋ ਕੇ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਜੀ, ਬੜੇ ਵੱਡੇ ਪੱਧਰ ਤੇ ਨਗਰ ਕੀਰਤਨ ਜਿਹੜਾ ਫਗਵਾੜਾ 'ਚ ਕੱਢਿਆ ਜਾ ਰਿਹਾ। ਸਾਬਕਾ ਮੇਅਰ ਸਾਡੇ ਨਾਲ ਨੇ। ਤੁਸੀਂ ਸਰ ਅੱਜ ਦੇ ਦਿਹਾੜੇ ਤੇ ਸ਼ੁਭ ਦਿਹਾੜਾ ਅੱਜ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਜੀ?
ਮੈਂ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਅੱਜ ਪੂਰੇ ਦੇਸ਼ ਭਰ ਦੇ ਵਿੱਚ, ਪੰਜਾਬ ਔਰ ਫਗਵਾੜਾ ਵਿੱਚ ਬਹੁਤ ਬਹੁਤ ਉਤਸਵ ਦੀਆਂ ਵਧਾਈਆਂ। ਬੜੀ ਰੌਣਕ ਆ ਸ਼ਹਿਰ 'ਚ, ਵੱਖ-ਵੱਖ ਏਰੀਏ ਵਿੱਚ ਲੰਗਰ ਪ੍ਰਸ਼ਾਦ ਆ ਲੱਗਿਆ ਜਾ ਰਿਹਾ। ਸੰਗਤ ਬੜੀ ਦੂਰ ਦੂਰ ਤੋਂ ਹੁੰਮ ਹੁਮਾ ਕੇ ਇੱਥੇ ਆ ਰਹੀ ਆ। ਨਿੰਮਾਂ ਵਾਲੇ ਚੌਂਕ ਤੋਂ ਪ੍ਰਾਰੰਭ ਹੁੰਦਾ ਆਇਆ, ਸਾਰਾ ਬਾਜ਼ਾਰਾਂ 'ਚ ਹੁੰਦਾ ਆਇਆ, ਫੇਰ ਇੱਥੇ ਸਮਾਪਤ ਹੋਊਗਾ। ਮੈਂ ਅੱਜ ਦੇ ਦਿਨ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ, ਫਗਵਾੜਾ ਵਾਸੀਆਂ ਨੂੰ, ਦੇਸ਼ ਭਰ ਵਾਸੀਆਂ ਨੂੰ ਅੱਜ ਦੇ ਦਿਨ ਤੇ ਬਹੁਤ ਬਹੁਤ ਵਧਾਈ ਦਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਸੰਸਾਰ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਅੱਜ ਬੜੇ ਹੀ ਹਰਸ਼ੋ ਹੁਲਾਸ ਨਾਲ ਤੇ ਉਤਸ਼ਾਹ ਨਾਲ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਮਨਾ ਰਹੀਆਂ ਹਨ। ਇਸੇ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੱਜ ਵੀ ਫਗਵਾੜਾ ਵਿੱਚ ਹੀ ਦੀਆਂ ਸਮੂਹ ਸੰਗਤਾਂ ਬਹੁਤ ਵੱਡੇ ਪੱਧਰ ਤੇ ਇਸ ਸਮਾਗਮ ਨੂੰ, ਇਸ ਪੁਰਬ ਨੂੰ ਮਨਾ ਰਹੀਆਂ ਹਨ। ਗੁਰੂ ਨਾਨਕ ਸਾਹਿਬ ਦਾ ਇੱਕ ਮਿਸ਼ਨ ਸੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਆਓ ਇਸ ਸਿਧਾਂਤ ਨੂੰ ਲਾਗੂ ਕਰੀਏ ਔਰ ਕਾਮਯਾਬੀਆਂ ਹਾਸਲ ਕਰੀਏ। ਮੈਂ ਬੇਨਤੀ ਕਰਦਾ ਹਾਂ ਕਿ ਫਗਵਾੜੇ ਦੇ ਸਮੂਹ ਸੰਗਤ ਪਰਿਵਾਰਾਂ ਨੂੰ ਪਰਿਵਾਰਾਂ ਸਮੇਤ ਨਗਰ ਕੀਰਤਨ ਵਿੱਚ ਸ਼ਾਮਲ ਹੋਈਏ, ਆਪਣਾ ਜੀਵਨ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਤੁਸੀਂ ਕੀ ਕਹੋਗੇ, ਤੁਹਾਡੇ ਕੀ ਭਾਵ ਨੇ ਜੀ?
ਅੱਜ ਦਾ ਦਿਨ ਬਹੁਤ ਖੁਸ਼ੀਆਂ ਵਾਲਾ ਹੈਗਾ।
ਅੱਜ ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਇਹ ਨਗਰ ਕੀਰਤਨ ਫਗਵਾੜੇ ਤੋਂ ਨਿੰਮਾਂ ਵਾਲੇ ਚੌਂਕ ਤੋਂ ਤੁਰ ਰਿਹਾ। ਮੈਨੂੰ ਇੰਨੀ ਖੁਸ਼ੀ ਹੈ ਨਾ, ਜਿਹੜੀ ਮੈਨੂੰ ਅੱਜ ਸ਼ਬਦਾਂ ਵਿੱਚ ਮੈਂ ਬਿਆਨ ਨਹੀਂ ਕਰ ਸਕਦੀ। ਵਾਹਿਗੁਰੂ।
ਸਾਡੇ ਚਾਅ ਜਿਹੜੇ ਆਪਣੇ ਆਪ ਨਿਕਲ, ਤੁਸੀਂ ਕੀ ਕਹੋਗੇ ਜੀ ਅੱਜ ਦੇ ਦਿਹਾੜੇ ਦੇ ਸੇਵਾ?
ਦੇਖੋ ਜੀ, ਸਾਡੇ ਲਈ ਤਾਂ ਬਹੁਤ ਦਿਨ ਭਾਗਾਂ ਵਾਲਾ ਆ, ਠੀਕ ਆ ਨਾ? ਜਦ ਤੱਕ ਸਾਡੇ ਸਵਾਸ ਆ, ਸਾਡੇ ਲਈ ਗੁਰੂ ਨਾਨਕ ਏਦੀ ਸਾਡੀ ਸੇਵਾ ਲੈਂਦੇ ਰਹਿਣ, ਹਨਾ? ਸਾਨੂੰ ਕਿੰਨੇ ਸਾਲ ਹੋ ਗਏ ਲੈ ਵੀ ਰਹੇ ਆ ਤੇ ਏਦੀ ਸਾਡੀ ਸੇਵਾ ਲੈਂਦੇ ਰਹਿਣ, ਸਵਾਸਾਂ ਸਵਾਸਾਂ ਤੱਕ ਲੈਂਦੇ ਰਹਿਣ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਸਾਰੀ ਸੰਗਤ ਦੇ ਵਿੱਚ ਬਹੁਤ ਜੋਸ਼ ਹੈ ਨਗਰ ਕੀਰਤਨ ਦੇ ਵਿੱਚ। ਵਾਹਿਗੁਰੂ ਜੀ ਇਸ ਤਰ੍ਹਾਂ ਹੀ ਸਾਰਿਆਂ ਦਾ ਜੋਸ਼ ਬਣਾਈ ਰੱਖਣ, ਇਸੇ ਤਰ੍ਹਾਂ ਹੀ ਅਸੀਂ ਗੁਰਪੁਰਬ ਮਨਾਉਂਦੇ ਰਹੀਏ ਸਾਰੀ ਸੰਗਤ ਰਲ ਮਿਲ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ,
ਸਤਿਗੁਰ ਨਾਨਕ ਪ੍ਰਗਟਿਆ।